ਇਹੋ ਜੀ ਘੜੀ ਆਉਂਦੀ ਆ ਤੇ ਅਸੀਂ ਇੱਕ ਮੁੱਠ ਹੋ ਕੇ ਇਹਨਾਂ ਦਾ ਸਹਾਰਾ ਬਣੀਏ ਸਾਡੀਆਂ ਸਰਕਾਰਾਂ ਨੇ ਕਮੀਆਂ ਇਸ ਵੱਲ ਨਹੀਂ ਧਿਆਨ ਦੇ ਰਹੀਆਂ ਇਹ ਪਤਾ ਕੰਮ ਜਰੇ ਆ ਸਰਕਾਰਾਂ ਦੇ ਆ ਪਤਾ ਸਰਕਾਰਾਂ ਸਾਡੀਆਂ ਨਕਮੀਆਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਬਾਹਰ ਦੇ ਦੇਸ਼ਾਂ ਦੇ ਵਿੱਚ ਜਿਹੜੀਆਂ ਸਾਡੀਆਂ ਧੀਆਂ ਪੈਣਾ ਜਿਹੜੀਆਂ ਫਾਜੰਦੀਆਂ ਵਾਂ ਤੇ ਜਾਂ ਕਿਸੇ ਦੀ ਡੈੱਡ ਬੋਡੀਆਂ ਲੈ ਕੇ ਆਉਣੀ ਹੁੰਦੀਆਂ ਵਾਂ ਤੇ ਉਹ ਅਸੀਂ ਲੈ ਕੇ ਆ ਚੁੱਕੇ ਆ ਤੇ ਪਹਿਲਾਂ ਵੀ ਅਸੀਂ ਜਿਹੜੇ 50 ਪੈਣਾ ਦੇ ਵਿਆਹ ਕਰ ਚੁੱਕੇ ਆ ਹੁਣ 2026 ਦੇ ਵਿੱਚ 15 ਧੀਆਂ ਦੇ ਅਨੰਦ ਕਾਰਜ ਕਰਨ ਜਾ ਰਹੇ ਆ ਮੈਂ ਤੁਹਾਡਾ ਆਪਣਾ ਪਤਲਾ ਲਾਖਪ੍ਰੀਤ ਸਿੰਘ ਖੁਸ਼ੀਪੁਰ ਅੱਜ ਅਸੀਂ ਜ਼ਿਲ੍ਹਾ ਗਰਦਾਸ ਪਟਾਲਾ ਦੇ ਜੇ ਮੌਜੂਦ ਆ ਉਹ ਇਸ ਪਿੰਡ ਦੇ ਵਿੱਚੋ ਕੇਸ ਪਿੰਡ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਜਿਹੜਾ ਬਾਬਾ ਨਾਨਕ ਦੇ ਵਿੱਚ ਜੋ ਕਿ ਕੋਰੀਡੋਰ ਤੇ ਲਾਗੂ ਰਵੀ ਦਿਰਾ ਦਾ ਜਿਹੜਾ ਕਿ ਤੁਸੀਂ ਬਣ ਟੁੱਟਣ ਦੇ ਨਾਲ ਕਾਫੀ ਜਿਹੜੇ ਪਿੰਡ ਜਿਹੇ ਨੁਕਸਾਨ ਦੇ ਹੋ ਗਏ ਨੇ ਉਹ ਸਾਡੇ ਨਾਲ ਇਸ ਪਿੰਡ ਦੇ ਕੁਝ ਨੌਜਵਾਨ ਨੇ ਇਹਨਾਂ ਨਾਲ ਗੱਲਬਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਤੁਹਾਡਾ ਛੋਟਾ ਵੀਰ ਮਲੂਕ ਸਿੰਘ ਭਾਗੋਵਾਲੀਆ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਜੋ ਗਲਫ ਦੇ ਵਿੱਚ ਅਸੀਂ ਸੇਵਾ ਨਿਭਾਉਂਦੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਫਸਣੀਆਂ ਅਸੀਂ 200 ਤੋਂ ਉੱਪਰ ਚੜਾ ਕੇ ਲੈ ਕੇ ਆਏ ਆ ਅੱ ਤੇ ਸਾਨੂੰ ਫੋਨ ਕਾਫੀ ਆ ਰਹੇ ਤੇ ਸਾਨੂੰ ਪਾਣੀ ਨਹੀਂ ਪਹੁੰਚ ਰਿਹਾ ਰਸਤਾ ਨਹੀਂ ਸਾਡੇ ਤੱਕ ਪਹੁੰਚ ਰਹੀਆਂ ਤੇ ਅੱਜ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਭਰਾ ਭਾਗੋਵਾਲ ਦੇ ਨੇ ਜਿਹੜੀਆਂ ਉੱਥੇ ਸੇਵਾ ਨਿਭਾਉਣ ਨੂੰ ਜਾ ਰਹੇ ਜੀ ਕਿਹੜੀ ਕਿਹੜੀ ਰਸਤਾ ਜਿਹੜੀ ਤੁਹਾਡੇ ਕੋਲ ਜਿਹੜੀ ਇੱਥੇ ਕਰੀਏ ਅਸੀਂ ਸੁੱਕੀਆਂ ਰਸਤਾ ਬਿਸਕੁਟ ਪਾਣੀ ਤੇ ਬਰੈਡ ਵਗੈਰਾ ਚਿਪਸ ਵਗੈਰਾ ਪੂਜੀਆ ਵਗੈਰਾ ਲੈ ਕੇ ਜਾ ਰਹੇ ਆ ਕੱਲ ਨੂੰ ਜਿਹੜਾ ਸਾਡਾ ਪਿੰਡ ਭਾਗੋਵਾਲ ਤੋਂ ਲੰਗਰ ਬਣ ਕੇ ਵੀ ਉੱਥੇ ਜਾ ਰਿਹਾ ਜੀ ਜਿਹੜੇ ਹਲਕੇ ਦੇ ਵਿੱਚ ਇਸ ਤੋਂ ਪਹਿਲਾਂ ਜਿਹੜੀਆਂ ਤੁਸੀਂ ਹੋਰ ਕਿੱਥੇ ਕਿੱਥੇ ਜਿਹੜੀਆਂ ਆ ਗਈਆਂ ਜਿਹੇ ਸੇਵਾਾਂ ਚੀਜ਼ੀ ਆ ਤੇ ਜਾਂ ਕਿਸੇ ਦੀ ਡੈੱਡ ਬੋਡੀਆਂ ਲੈ ਕੇ ਆਉਣੀ ਹੁੰਦੀਆਂ ਵਾ ਤੇ ਉਹ ਅਸੀਂ ਲੈ ਕੇ ਆ ਚੁੱਕੇ ਆ ਤੇ ਪਹਿਲਾਂ ਵੀ ਅਸੀਂ ਜਿਹੜੇ 50 ਪਹਨਾਂ ਦੇ ਵਿਆਹ ਕਰ ਚੁੱਕੇ ਆ ਹੁਣ 2026 ਦੇ ਵਿੱਚ 15 ਧੀਆਂ ਦੇ ਅਨੰਦ ਕਾਰਜ ਕਰਨ ਜਾ ਰਹੇ ਆ ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ ਵੀ ਜਿਹੜੇ ਇਦਾਂ ਦੇ ਜਿਹੜੇ ਕਾਰਜ ਕਿ ਕਰਦੇ ਆਸੀਂ ਇਹੋ ਮੈਸੇਜ ਦੇਣਾ ਚਾਹੁੰਦੇ ਆ ਤੇ ਜਦੋਂ ਕਿਸੇ ਤੇ ਐਹੋ ਜੀ ਘਰੀ ਆਉਂਦੀ ਆ ਤੇ ਅਸੀਂ ਇੱਕ ਮੁੱਠ ਹੋ ਕੇ ਇਹਨਾਂ ਦਾ ਸਹਾਰਾ ਬਣੀਏ ਸਾਡੀਆਂ ਸਰਕਾਰਾਂ ਨੇ ਕਮੀਆਂ ਇਸ ਵੱਲ ਨਹੀਂ ਧਿਆਨ ਦੇ ਰਹੀਆਂ ਇਹ ਸੰਗਤ ਜਿਹੜੀ ਆ ਇਹਨਾਂ ਦਾ ਦੁਤਿਆਂ ਦਾ ਸਹਾਰਾ ਬਣ ਰਹੀ ਆ ਇਹ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ ਸੰਗਤ ਦੇ ਤੇ ਅੱਜ ਸੇਵਾ ਲੈ ਰਹੇ ਨੇ ਜੀ ਕਿ ਲੱਗਦਾ ਜਦੋਂ ਵੀ ਇਦਾਂ ਨਹੀਂ ਕਿਤੇ ਹਰ ਪ੍ਰਭਾਵ ਦੇ ਜਾ ਕਿਤੇ ਇਦਾਂ ਨਹੀਂ ਖੂਦ ਇਤਿਹਾਫਤਾਂ ਆਉਂਦੀਆਂ ਨੇ ਸਿਖ ਆ ਜਿਹੜੀਆਂ ਰੈਜਮੈਂਟ ਸਾਰੀ ਉੱਪਰ ਕੇ ਜਿਹੜੀ ਸਵਾਗਤ ਹੁੰਦੀ ਇਹ ਜੀ ਗੁਰੂ ਦਾ ਲੰਗਰ ਲੱਗਾ ਬਾਬੇ ਨਾਨਕ ਦਾ 20 ਰੁਪਈਆ ਦਾ ਤੇ ਅਜੇ ਸੇਵਾ ਹੋ ਰਹੀਆਂ ਵਾ پتہ ਇਹ ਕੰਮ ਜਿਹੜੇ ਆ ਸਰਕਾਰਾਂ ਦੇ ਆ پتہ ਸਰਕਾਰਾਂ ਸਾਡੀਆਂ ਨਕਮੀਆਂ ਵੇ ਇਸ ਵੱਲ ਤੇ ਹਾਨੀ ਦੇ ਰਹੀਆਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਤੇ ਅੱਜ ਜਿਹੜੀ ਇਹ ਡੇਰੇ ਹਲਕੇ ਚ ਪਾਣੀ ਜਾਂ ਪੱਟੀ ਏਰੀਆ ਦੇ ਵਿੱਚ ਪਾਣੀ ਆ ਜਿਹੜੇ ਜਿਹੜੇ ਏਰੀਆ ਪੈਂਦੇ ਨੇ ਤੇ ਵੱਧ ਤੋਂ ਵੱਧ ਆਪਣੀਆਂ ਆਣ ਕੇ ਸੇਵਾ ਨਿਭਾਓ ਤੇ ਆਣ ਕੇ ਜਿਹੜੇ ਦੁਖੀ ਭਰਾਵਾਂ ਦੇ ਸਹਾਰੇ ਬਣੋ ਜੀ ਉਹ ਇਹ ਸਾਣਾ ਨੌਜਵਾਨ ਵੀਰ ਸਿੰਘ ਜੋ ਕਿ ਜੋ ਹਰ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜੀਆਂ ਆਪਣੇ ਲੋਕਾਂ ਵਖ ਵਖ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨਿਭਾਉ ਰਹੇ ਨੇ ਹੋਰ ਵੀ ਕਈ ਜਿਹੜੀ ਬਾਹਰ ਕੀਆਂ ਪਣਾ ਜਿਹੜੀਆਂ ਫਸੀਆਂ ਨੇ ਉਹਨਾਂ ਨੂੰ ਵੀ ਜਿਹੜੀਆਂ ਕਈ ਮੁਸ਼ਕਲਾਂ ਜਿਹੜੀਆਂ ਬਾਹਰ ਆਉਂਦੀਆਂ ਨੇ ਉਹਨਾਂ ਤੇ ਵੀ ਜਿਹੜੀ ਆ ਇਹ ਸੇਵਾਵਾਂ ਜਿਹੜੀਆਂ ਨੂੰ ਮੌਕੇ ਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਮੈਂ ਤੁਹਾਡਾ ਆਪਣਾ ਪੱਤਰਕਾਰ ਲਖਮੀ ਸਿੰਘ ਖੁਸ਼ੀਪੁਰ ਅੱਜ ਅਸੀਂ ਜ਼ਿਲ੍ਹਾ ਗ ਪਟਾਲਾ ਦੇ ਜੇ ਮੌਜੂਦ ਆ ਉਹ ਇਸ ਪਿੰਡ ਦੇ ਵਿੱਚੋ ਕੇਸ ਪਿੰਡ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਜਿਹੜਾ ਬਾਬਾ ਨਾਨਕ ਦੇ ਵਿੱਚ ਜੋ ਕਿ ਕੋਰੀਡੋਰ ਤੇ ਲਾਗੂ ਰਵੀ ਦਿਰਾ ਦਾ ਜਿਹੜਾ ਕਿ ਤੁਸੀਂ ਵਨ ਟੁੱਟਣ ਦੇ ਨਾਲ ਕਾਫੀ ਜਿਹੜੇ ਪਿੰਡ ਜਿਹੇ ਨੁਕਸਾਨ ਦੇ ਹੋ ਗਏ ਨੇ ਉਹ ਸਾਡੇ ਨਾਲ ਇਸ ਪਿੰਡ ਦੇ ਕੁਝ ਨੌਜਵਾਨ ਨੇ ਇਹਨਾਂ ਨਾਲ ਗੱਲਬਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਤੁਹਾਡਾ ਛੋਟਾ ਵੀਰ ਮਲੂਕ ਸਿੰਘ ਭਾਗੋਵਾਲੀਆ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਜੋ ਗਲਫ ਦੇ ਵਿੱਚ ਅਸੀਂ ਸੇਵਾ ਨਿਭਾਉਂਦੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਫਸਣੀਆਂ ਅਸੀਂ 200 ਤੋਂ ਉੱਪਰ ਚੜਾ ਕੇ ਲੈ ਕੇ ਆਏ ਆ ਅੱ ਤੇ ਸਾਨੂੰ ਫੋਨ ਕਾਫੀ ਆ ਰਹੇ ਤੇ ਸਾਨੂੰ ਪਾਣੀ ਨਹੀਂ ਪਹੁੰਚ ਰਿਹਾ ਰਸਤਾ ਨਹੀਂ ਸਾਡੇ ਤੱਕ ਪਹੁੰਚ ਰਹੀਆਂ ਤੇ ਅੱਜ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਭਰਾ ਭਾਗੋਵਾਲ ਦੇ ਨੇ ਜਿਹੜੀਆਂ ਉੱਥੇ ਸੇਵਾ ਨਿਭਾਉਣ ਨੂੰ ਜਾ ਰਹੇ ਜੀ ਕਿਹੜੀ ਕਿਹੜੀ ਰਸਤਾ ਜਿਹੜੀ ਤੁਹਾਡੇ ਕੋਲ ਜਿਹੜੀ ਇੱਥੇ ਕਰੀ ਅਸੀਂ ਸੁੱਕੀਆਂ ਰਸਤਾ ਬਿਸਕੁਟ ਪਾਣੀ ਤੇ ਬਰੈਡ ਵਗੈਰਾ ਚਿਪਸ ਵਗੈਰਾ ਪੂਜੀਆ ਵਗੈਰਾ ਲੈ ਕੇ ਜਾ ਰਹੇ ਆ ਕੱਲ ਨੂੰ ਜਿਹੜਾ ਸਾਡਾ ਪਿੰਡ ਭਾਗੋਵਾਲ ਤੋਂ ਲੰਗਰ ਬਣ ਕੇ ਵੀ ਉੱਥੇ ਜਾ ਰਿਹਾ ਜੀ ਜਿਹੜੇ ਹਲਕੇ ਦੇ ਵਿੱਚ ਇਸ ਤੋਂ ਪਹਿਲਾਂ ਜਿਹੜੀਆਂ ਤੁਸੀਂ ਹੋਰ ਕਿੱਥੇ ਕਿੱਥੇ ਜਿਹੜੀਆਂ ਆ ਗਈਆਂ ਜਿਹੇ ਸੇਵਾਾਂ ਚੀਜ਼ੀ ਆਖ ਤੇ ਜਾਂ ਕਿਸੇ ਦੀ ਡੈੱਡ ਬੋਡੀਆਂ ਲੈ ਕੇ ਆਉਣੀ ਹੁੰਦੀਆਂ ਵਾ ਤੇ ਉਹ ਅਸੀਂ ਲੈ ਕੇ ਆ ਚੁੱਕੇ ਆ ਤੇ ਪਹਿਲਾਂ ਵੀ ਅਸੀਂ ਜਿਹੜੇ 50 ਪੈਣਾ ਦੇ ਵਿਆਹ ਕਰ ਚੁੱਕੇ ਆ ਹੁਣ 2026 ਦੇ ਵਿੱਚ 15 ਧੀਆਂ ਦੇ ਅਨੰਦ ਕਾਰਜ ਕਰਨ ਜਾ ਰਹੇ ਆ ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ ਵੀ ਜਿਹੜੇ ਇਦਾਂ ਦੇ ਜਿਹੜੇ ਕਾਰਜ ਕਿ ਕਰਦੇ ਆ ਅਸੀਂ ਇਹੋ ਮੈਸੇਜ ਦੇਣਾ ਚਾਹੁੰਦੇ ਆ ਤੇ ਜਦੋਂ ਕਿਸੇ ਤੇ ਇਹੋ ਜੀ ਘੜੀ ਆਉਂਦੀ ਆ ਤੇ ਅਸੀਂ ਇੱਕ ਮੁੱਠ ਹੋ ਕੇ ਇਹਨਾਂ ਦਾ ਸਹਾਰਾ ਬਣੀਏ ਸਾਡੀਆਂ ਸਰਕਾਰਾਂ ਨੇ ਕਮੀਆਂ ਇਸ ਵੱਲ ਨਹੀਂ ਧਿਆਨ ਦੇ ਰਹੀਆਂ ਇਹ ਸੰਗਤ ਜਿਹੜੀ ਆ ਇਹਨਾਂ ਦਾ ਦੁਤਿਆਂ ਦਾ ਸਹਾਰਾ ਬਣ ਰਹੀ ਆ ਇਹ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ ਸੰਗਤ ਦੇ ਤੇ ਅੱਜ ਸੇਵਾ ਲੈ ਰਹੇ ਨੇ ਜੀ ਕੀ ਲੱਗਦਾ ਜਦੋਂ ਵੀ ਇਦਾਂ ਨਹੀਂ ਕਿਤੇ ਹਰ ਪ੍ਰਭਾਵ ਦੇ ਜਾ ਕਿਤੇ ਇਦਾਂ ਦੀ ਖੁੱਲ੍ਹ ਤੇ ਆਵਤਾ ਹੁੰਦੀ ਨਹੀਂ ਸਿੱਖਾਂ ਜਿਹੜੀਆਂ ਰਜਮਟ ਸਾਰੀ ਉੱਪਰ ਕੇ ਜਿਹੜੀ ਸਵਾਮਤ ਹੁੰਦੀ ਇਹ ਜੀ ਗੁਰੂ ਦਾ ਲੰਗਰ ਲੱਗਾ ਬਾਬੇ ਨਾਨਕ ਦਾ 20 ਰੁਪਈਆ ਦਾ ਤੇ ਅੱਜ ਇਹ ਸੇਵਾ ਹੋ ਰਹੀਆਂ ਵਾ ਪਤਾ ਇਹ ਕੰਮ ਜਿਹੜੇ ਆ ਸਰਕਾਰਾਂ ਦੇ ਆ ਪਤਾ ਸਰਕਾਰਾਂ ਸਾਡੀਆਂ ਨਕਮੀਆਂ ਵੇ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋ ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਆ ਤੇ ਅੱਜ ਜਿਹੜੀ ਇਹ ਡੇਰੇ ਹਲਕੇ ਚ ਪਾਣੀ ਜਾਂ ਪੱਟੀ ਏਰੀਆ ਦੇ ਵਿੱਚ ਪਾਣੀ ਆ ਜਿਹੜੇ ਜਿਹੜੇ ਏਰੀਆ ਪੈਂਦੇ ਨੇ ਤੇ ਵੱਧ ਤੋਂ ਵੱਧ ਆਪਣੀਆਂ ਆਣ ਕੇ ਸੇਵਾ ਨਿਭਾਓ ਤੇ ਆਣ ਕੇ ਜਿਹੜੇ ਦੁਖੀ ਭਰਾਵਾਂ ਦੇ ਸਹਾਰੇ ਬਣੋ ਜੀ ਉਹ ਇਹ ਸਾਣਾ ਨੌਜਵਾਨ ਵੀਰ ਸਿੰਘ ਜੋ ਕਿ ਜੋ ਹਰ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜੀਆਂ ਆਪਣੇ ਲੋਕਾਂ ਵਖ ਵਖ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨਿਭਾਉ ਰਹੇ ਨੇ ਹੋਰ ਵੀ ਕਈ ਜਿਹੜੀ ਬਾਹਰ ਕੀਆਂ ਪਣਾ ਜਿਹੜੀਆਂ ਫਸੀਆਂ ਨੇ ਉਹਨਾਂ ਨੂੰ ਵੀ ਜਿਹੜੀਆਂ ਕਈ ਮੁਸ਼ਕਲਾਂ ਜਿਹੜੀਆਂ ਬਾਹਰ ਆਉਂਦੀਆਂ ਨੇ ਉਹਨਾਂ ਤੇ ਵੀ ਜਿਹੜੀ ਆ ਇਹ ਸੇਵਾਵਾਂ ਜਿਹੜੀਆਂ ਦੇ ਮੌਕੇ ਤੇ ਮੈਂ ਤੁਹਾਡਾ ਆਪਣਾ ਪੱਤਰਕਾਰ